ਅਮਰੀਕਾ ਤੋਂ ਇੱਕ ਵੱਡੀ ਖਬਰ ਆ ਰਹੀ ਆ, ਟਰੱਕ ਡਰਾਈਵਰਾਂ ਲਈ ਕਹਿ ਸਕਦੇ ਆ ਕਿ ਬਹੁਤ ਹੀ ਮਾੜੀ ਖਬਰ ਆ ਰਹੀ ਆ। ਜੀ ਹਾਂਜੀ, ਪਿਛਲੇ ਕੁਝ ਦਿਨਾਂ ਤੋਂ ਟਰੱਕ ਡਰਾਈਵਰਾਂ ਦਾ ਤੁਹਾਨੂੰ ਪਤਾ ਹੀ ਹੈ ਕੀ ਹਾਲ ਹੋਏ ਹੋਏ ਆ, ਕਿੰਨੀ ਜ਼ਿਆਦਾ ਸਖਤਾਈ ਹੋਈ ਹੋਈ ਆ। ਔਰ ਇਸ ਦੇ ਉੱਪਰ ਤੁਹਾਨੂੰ ਪਤਾ ਕਿ ਟਰੰਪ ਪ੍ਰਸ਼ਾਸਨ ਕੰਮ ਚੱਲ ਰਿਹਾ ਸੀਗਾ। ਸੀਨ ਡਫੀ ਸਾਹਿਬ ਦਾ ਆਏ ਦਿਨ ਕੋਈ ਨਾ ਕੋਈ ਇਦਾਂ ਦਾ ਬਿਆਨ ਆ ਰਿਹਾ ਸੀਗਾ ਕਿ ਜਿਹੜੇ ਇਹ CDL licence ਬਣਾਉਂਦੇ ਆ, non domicile CDL licence, ਜਿੰਨੇ ਵੀ ਇੱਥੇ ਪ੍ਰਵਾਸੀ ਆਏ ਹੋਏ ਆ, ਵਰਕ ਵੀਜ਼ਾ ਲਿੱਤਾ, ਅਸਾਈਲਮਾਂ ਲਿੱਤੀਆਂ, ਬਾਰਡਰ ਕ੍ਰਾਸ ਕਰਕੇ ਆਏ ਹੋਏ ਆ, ਉਹਨਾਂ ਦੇ ਕੋਲ ਨਾ ਤਾਂ ਗ੍ਰੀਨ ਕਾਰਡ ਆ ਤੇ ਨਾ ਹੀ ਸਿਟੀਜ਼ਨਸ਼ਿਪ ਆ ਇੱਥੇ ਦੀ। ਤਾਂ ਉਹਨਾਂ ਨੂੰ ਅਸੀਂ ਰੋਕਣਾ ਕਿ ਉਹ ਲਾਇਸੈਂਸ ਨਾ ਬਣਾ ਸਕਣ ਤੇ ਨਾ ਉਹ ਟਰੱਕ ਚਲਾ ਸਕਣ। ਸੋ ਬਹੁਤ ਟਾਈਮ ਤੋਂ ਕੋਰਟ ਕੇਸ ਵੀ ਚੱਲਦਾ ਪਿਆ ਸੀ, ਸਾਰਾ ਕੁਝ ਹੋਇਆ, ਲਾਅ ਵੀ ਪਾਸ ਹੋ ਗਿਆ। ਤੇ ਪਿਛਲੇ ਦਿਨਾਂ ਦੇ ਵਿੱਚ ਤੁਹਾਨੂੰ ਪਤਾ ਜਦੋਂ ਵੀ ਕੋਈ ਵੀ ਫੈਡਰਲ ਸਰਕਾਰ ਇਦਾਂ ਲਾਅ ਬਣਾਉਂਦੀ ਹੈ ਤਾਂ ਉਹਦੇ ਉੱਪਰ ਲੋਕਾਂ ਦੇ ਕਮੈਂਟ ਲੈਣੇ ਹੁੰਦੇ ਆ ਵੀ ਕਿਸ ਤਰ੍ਹਾਂ ਕੀ ਹਿਸਾਬ ਕਿਤਾਬ, ਇਹਦੇ ਵਿੱਚ ਕੋਈ ਚੇਂਜਸ ਤਾਂ ਨਹੀਂ ਕਰਨੀ ਪੈਣ ਦੀ ਜ਼ਰੂਰਤ। ਤੋਂ ਕਮੈਂਟ ਹੋਏ ਸੀਗੇ, 7000 ਲੋਕਾਂ ਨੇ ਕਮੈਂਟ ਕੀਤੇ ਸੀਗੇ ਤੇ ਪੂਰੀ ਦੀ ਪੂਰੀ ਫਾਈਲ ਇਹਨਾਂ ਨੇ ਸਬਮਿਟ ਕੀਤੀ ਸੀਗੀ ਔਰ ਕਿਹਾ ਸੀਗਾ ਕਿ ਹੁਣ ਇਹਦੇ ਉੱਪਰ ਪੱਕੀ ਮੋਹਰ ਲੱਗ ਜਾਵੇਗੀ ਇਸ ਲਾਅ ਦੇ ਉੱਪਰ। ਸੋ ਹੁਣ FMCSA ਵੱਲੋਂ ਪੱਕੀ ਮੋਹਰ ਲਗਾ ਦਿੱਤੀ ਹੈ ਹੁਣ ਉਸ ਦੇ ਉੱਪਰ। ਸੋ ਹੁਣ ਤੁਸੀਂ ਜਿੰਨੇ ਵੀ non domicile CDL licence ਜਿਹੜੇ ਬਣਾਉਂਦੇ ਸੀਗੇ, ਹੁਣ ਉਹ ਨਹੀਂ ਬਣਨਗੇ। ਜੀ ਹਾਂਜੀ, ਹੁਣ ਤੁਸੀਂ ਟਰੱਕ ਨਹੀਂ ਚਲਾ ਸਕਦੇ। ਸੋ ਸੀਨ ਟਫੀ ਸਾਹਿਬ ਇਸ ਦੇ ਉੱਤੇ ਕਿੰਨੇ ਟਾਈਮ ਤੋਂ ਪਏ ਹੋਏ ਆ ਕਿ ਅਸੀਂ ਇਹ ਲਾਇਸੈਂਸ ਬਣਾਉਣ ਤੋਂ ਰੋਕਣਾ, ਕਿ ਇਹ ਨਹੀਂ ਚਲਾ ਸਕਦੇ। ਸੋ ਇਹ ਟਰੱਕ ਡਰਾਈਵਰਾਂ ਲਈ ਅਮਰੀਕਾ 'ਚ ਬਹੁਤ ਜ਼ਿਆਦਾ ਬੁਰੀ ਨਿਊਜ਼ ਆ ਤੇ ਬੁਰੀ ਖਬਰ ਕਹਿ ਸਕਦੇ ਆਪਾਂ ਟਰੱਕ ਡਰਾਈਵਰਾਂ ਦੇ ਲਈ, ਜਿਹੜੀ ਕਿ ਹਰ ਇੱਕ ਦੇ ਲਈ ਹੁਣ ਖਤਰਾ ਹੋਵੇਗੀ। ਬਹੁਤ ਲੋਕਾਂ ਦੀਆਂ ਨੌਕਰੀਆਂ ਜਾਣਗੀਆਂ। ਬਹੁਤ ਛੋਟੇ ਕਾਰੋਬਾਰੀ ਆ ਜਿਹੜੇ ਟਰੱਕ ਵਿਚਾਰਿਆਂ ਨੇ ਇੱਕ ਜਾਂ ਦੋ ਟਰੱਕ ਪਾਏ ਹੋਏ ਸੀਗੇ ਜਾਂ ਤਿੰਨ ਟਰੱਕ ਸੀਗੇ ਉਹਨਾਂ ਕੋਲ, ਖੁਦ ਵੀ ਉਹ ਹਲੇ ਇੱਥੇ ਗ੍ਰੀਨ ਕਾਰਡ ਨਹੀਂ ਹੈਗੇ ਉਹਨਾਂ ਦੇ ਕੋਲ, ਔਰ ਨਾਲ ਡਰਾਈਵਰ ਵੀ ਉਹਨਾਂ ਨੇ ਇਦਾਂ ਦੇ ਰੱਖੇ ਸੀਗੇ ਵਿਚਾਰੇ ਜਿਨ੍ਹਾਂ ਦੇ ਕੋਲ ਗ੍ਰੀਨ ਕਾਰਡ ਨਹੀਂ ਸੀ। ਸੋ ਉਹਨਾਂ ਦੇ ਲਈ ਵੀ ਮੁਸ਼ਕਲਾਂ ਵਧਣਗੀਆਂ। ਤੇ ਬਹੁਤ ਭਰਾ ਇਦਾਂ ਦੇ ਆਪਣੇ ਪ੍ਰਵਾਸੀ ਵੀਰ ਜਿਹੜੇ ਟਰੱਕ ਡਰਾਈਵਰ ਸੀਗੇ, ਟਰੱਕ ਚਲਾਉਂਦੇ ਸੀਗੇ ਤੇ ਉਹਨਾਂ ਕੋਲ ਵੀ ਗ੍ਰੀਨ ਕਾਰਡ ਹਜੇ ਨਹੀਂ ਮਿਲੇ ਸੀਗੇ ਉਹਨਾਂ ਨੂੰ, ਤੇ ਉਹਨਾਂ ਦੀ ਜੌਬ ਦੇ ਉੱਪਰ ਵੀ ਲੱਤ ਵੱਜੇਗੀ। ਸੋ ਬਹੁਤ ਲੋਕਾਂ ਨੇ ਤਾਂ ਆਲਰੇਡੀ ਛੱਡ ਦਿੱਤੀ ਆ ਟਰੱਕਿੰਗ, ਬਹੁਤ ਲੋਕ ਡਰ ਗਏ ਆ ਆਈਸ ਦੀਆਂ ਰੇਡਾਂ ਤੇ ਸਖਤੀਆਂ ਤੋਂ। ਬਹੁਤ ਲੋਕਾਂ ਨੂੰ ਕੰਪਨੀਆਂ ਨੇ ਕੱਢ ਦਿੱਤਾ ਕਿ ਹਰ ਇੱਕ ਸਟੇਟ ਦੇ ਵਿੱਚ ਐਸੇ ਤਰ੍ਹਾਂ ਦੀ ਕੋਈ ਨਾ ਕੋਈ ਅਪਡੇਟ ਆ ਰਹੀ ਹੈ ਤੇ ਲਾਅ ਪਾਸ ਹੋ ਰਹੇ ਆ ਕਿ ਅਸੀਂ ਕਿਸ ਤਰ੍ਹਾਂ ਇਹ ਪ੍ਰਵਾਸੀਆਂ ਨੂੰ ਰੋਕੀਏ ਟਰੱਕ ਚਲਾਉਣ ਤੋਂ। ਸੋ ਹੁਣ ਇਹਦੇ ਉੱਪਰ ਪੱਕੀ ਮੋਹਰ ਲੱਗ ਚੁੱਕੀ ਆ ਕਿ ਹੁਣ ਟਰੱਕ ਨਹੀਂ ਚਲਾ ਸਕਣਗੇ ਅਮਰੀਕਾ ਦੇ ਵਿੱਚ ਜਿੰਨੇ ਵੀ ਆਪਣੇ ਪ੍ਰਵਾਸੀ ਵੀਰ ਆ। ਸੋ ਇਹ ਇੱਕ ਮਾੜੀ ਖਬਰ ਆ। ਸੋ ਇਹਦੇ ਵਿੱਚ ਨਾਲ ਦੀ ਨਾਲ ਇਹਨਾਂ ਨੇ ਉਦਾਹਰਨਾਂ ਵੀ ਦਿੱਤੀਆਂ ਕਿ ਕਿਹੜੀ ਵਜ੍ਹਾ ਤੋਂ ਇਹ ਸਾਰੇ ਕਦਮ ਚੁੱਕਣੇ ਪੈ ਰਹੇ ਆ, ਕਿਸ ਤਰ੍ਹਾਂ ਜਿਹੜੇ ਆਪਣੇ ਪ੍ਰਵਾਸੀ ਸੀਗੇ ਉਹਨਾਂ ਨੇ ਵੱਡੇ ਵੱਡੇ ਹਾਦਸੇ ਕੀਤੇ ਆ। ਸੋ ਉਹਨਾਂ ਨੇ ਚਾਰ ਐਗਜ਼ਾਮਪਲਾਂ ਵੀ ਦਿੱਤੀਆਂ ਹੋਈਆਂ, ਨਾਲ ਉਹਨਾਂ ਨੇ ਸ਼ੋਅ ਕੀਤਾ ਹੋਇਆ ਕਿ 14 ਫਰਵਰੀ 2025 ਨੂੰ ਵਾਇਓਮਿੰਗ ਵਿੱਚ I-80 ਤੇ ਇੱਕ ਸੁਰੰਗ ਦੇ ਅੰਦਰ ਇੱਕ ਗੈਰ ਨਿਵਾਸੀ ਡਰਾਈਵਰ ਨੇ ਕਈ ਵਾਹਨਾਂ ਨੂੰ ਟੱਕਰ ਮਾਰ ਦਿੱਤੀ, ਜਿਸ ਦੇ ਨਤੀਜੇ ਵਜੋਂ ਤਿੰਨ ਦੀ ਮੌਤ ਹੋ ਗਈ ਤੇ 20 ਜ਼ਖਮੀ ਹੋ ਗਏ। ਤੇ ਇਸ ਤੋਂ ਬਾਅਦ 12 ਅਗਸਤ ਨੂੰ 2025 ਦੇ ਵਿੱਚ ਇੱਕ ਗੈਰ ਨਿਵਾਸੀ ਡਰਾਈਵਰ ਨੇ ਗੈਰ ਕਾਨੂੰਨੀ ਯੂ ਟਰਨ ਲੈਣ ਦੀ ਕੋਸ਼ਿਸ਼ ਕੀਤੀ ਫਲੋਰੀਡਾ ਦੇ ਵਿੱਚ, ਤੇ ਜਿਹਦੇ ਵਿੱਚ ਟੱਕਰ ਹੋਈ ਆ, ਪੂਰਾ ਰੋਡ ਬਲੌਕ ਕਰ ਦਿੱਤਾ ਸੀ, ਤਿੰਨ ਲੋਕਾਂ ਦੀ ਮੌਤ ਹੋਈ ਆ। ਤੇ ਉਸ ਤੋਂ ਬਾਅਦ ਫਿਰ 21 ਅਕਤੂਬਰ ਨੂੰ 2025 ਦੇ ਵਿੱਚ ਇੱਕ ਗੈਰ ਨਿਵਾਸੀ ਡਰਾਈਵਰ ਨੇ ਕੈਲੀਫੋਰਨੀਆ ਹਾਈਵੇ ਤੇ ਆਵਾਜਾਈ ਲਈ ਰੋਕਣ ਲਈ ਅਸਫਲ ਰਿਹਾ, ਜਿਸ ਕਾਰਨ 8 ਵਾਹਨਾਂ ਦੀ ਟੱਕਰ ਹੋ ਗਈ, ਜਿਸ ਵਿੱਚ ਫਿਰ ਤਿੰਨ ਲੋਕਾਂ ਦੀ ਜਾਨ ਗਈ ਆ। ਤੇ 3 ਦਸੰਬਰ 2025 ਨੂੰ ਓਨਟਾਰੀਓ, ਕੈਲੀਫੋਰਨੀਆ ਦੇ ਵਿੱਚ ਇੱਕ ਨਿਸ਼ਾਨਬੰਦ ਕ੍ਰਾਸਿੰਗ ਤੇ ਇੱਕ ਗੈਰ ਨਿਵਾਸ ਡਰਾਈਵਰ ਇੱਕ ਰੇਲ ਗੱਡੀ ਵਿੱਚ ਟਕਰਾ ਗਿਆ, ਜਿਸ ਵਿੱਚ ਇੱਕ ਚਾਲਕ ਦਲ ਮੈਂਬਰ ਦੀ ਮੌਤ ਹੋ ਗਈ। ਸੋ ਉਹਨਾਂ ਨੇ ਇਸ ਚੀਜ਼ ਨੂੰ ਮੁੱਦਾ ਬਣਾਇਆ ਸੀਗਾ ਜੀ, ਜਿਹੜੇ ਵੀ ਇਹ ਭਿਆਨਕ ਐਕਸੀਡੈਂਟ ਹੋ ਰਹੇ ਆ, ਸੋ ਇਹ ਉਹ ਲੋਕ ਕਰ ਰਹੇ ਆ ਜਿਨ੍ਹਾਂ ਨੇ ਇੱਥੇ ਕੁਝ ਹੀ ਟਾਈਮ ਪਹਿਲਾਂ ਬਾਰਡਰ ਕ੍ਰਾਸ ਕਰਕੇ ਇਲੀਗਲ ਐਂਟਰ ਹੋਏ ਅਮਰੀਕਾ ਦੇ ਵਿੱਚ, ਫਿਰ ਦੋ ਨੰਬਰੀ ਤਰੀਕੇ ਦੇ ਨਾਲ ਇੱਥੇ ਲਾਇਸੈਂਸ ਲਿੱਤੇ। ਇਹਨਾਂ ਨੂੰ ਨਾ ਤਾਂ ਇੰਗਲਿਸ਼ ਆਉਂਦੀ ਆ, ਨਾ ਸਾਈਨ ਬੋਰਡ ਪੜ੍ਹਨੇ ਆਉਂਦੇ। ਕੈਲੀਫੋਰਨੀਆ ਤੋਂ ਲਾਇਸੈਂਸ ਲਿੱਤੇ ਇਹਨਾਂ ਨੇ, ਪੈਸੇ ਦੇ ਕੇ ਦਿੱਤੇ ਆ, ਕੀ ਕੀਤਾ ਕੀ ਨਹੀਂ ਕੀਤਾ। ਸੋ ਬਹੁਤ ਇਦਾਂ ਦੇ ਸਾਹਮਣੇ ਆ ਰਹੇ ਆ ਕੇਸ ਤੇ ਹਰ ਇੱਕ ਐਕਸੀਡੈਂਟ ਦੇ ਵਿੱਚ ਵੱਡਾ ਐਕਸੀਡੈਂਟ ਹੁੰਦਾ ਤੇ ਹਰ ਇੱਕ ਐਕਸੀਡੈਂਟ ਦੇ ਵਿੱਚ ਲੋਕਾਂ ਦੀ ਮੌਤ ਹੁੰਦੀ ਆ ਤੇ ਇਹ ਰੁਕਣ ਦਾ ਨਾਂ ਨਹੀਂ ਲੈ ਰਹੇ। ਤੁਹਾਨੂੰ ਪਤਾ ਹੈ ਕਿ ਇਹ ਸਿਲਸਿਲਾ ਹਰਜਿੰਦਰ ਸਿੰਘ ਦੇ ਸਟਾਰਟ ਹੋਇਆ ਸੀਗਾ, ਯੂ ਟਰਨ ਮਾਰਿਆ ਸੀਗਾ, ਉਸ ਟਾਈਮ ਤੋਂ ਬਹੁਤ ਹੀ ਜ਼ਿਆਦਾ ਸੁਰਖੀਆਂ ਦੇ ਵਿੱਚ ਰਿਹਾ ਸੀਗਾ ਉਹ ਐਕਸੀਡੈਂਟ। ਹਰ ਕੋਈ ਸੋਚ ਰਿਹਾ ਸੀਗਾ ਕਿ ਇਹਨਾਂ ਨੂੰ ਇੱਥੋਂ ਕੱਢ ਦੇਣਾ ਚਾਹੀਦਾ। ਫਿਰ ਵੀ ਚਲੋ ਲੋਕਾਂ ਨੇ ਨਾਲ ਸਹਿਯੋਗ ਦਿੱਤਾ, ਲੋਕ ਉਹਦੇ ਨਾਲ ਖੜੇ ਹੋਏ ਕਿ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਰੋਡ ਦੇ ਉੱਪਰ ਚੱਲਦੇ ਆਪਾਂ, ਐਕਸੀਡੈਂਟ ਹੁੰਦੇ ਹੀ ਰਹਿੰਦੇ ਆ। ਪਰ ਉਸ ਤੋਂ ਬਾਅਦ ਜਿੱਦਾਂ ਇੱਕ ਸੀਰੀਜ਼ ਹੀ ਸਟਾਰਟ ਹੋ ਗਈ, ਹਰ ਇੱਕ ਮਹੀਨੇ ਬਾਅਦ ਇੱਕ ਐਕਸੀਡੈਂਟ ਤੇ ਉਹ non domicile CDL licence ਉਹਦੇ ਕੋਲ ਹੁੰਦਾ ਸੀਗਾ ਔਰ ਉਹਨੇ ਬਾਰਡਰ ਕ੍ਰਾਸ ਕੀਤਾ ਹੁੰਦਾ ਸੀਗਾ ਤੇ ਨਾਲ ਤਿੰਨ ਜਾਂ ਚਾਰ ਬੰਦਿਆਂ ਦੀ ਜਾਨ ਜਾਂਦੀ ਸੀਗੀ ਉਸ ਐਕਸੀਡੈਂਟ ਦੇ ਵਿੱਚ। ਸੋ ਇਹ ਸਿਲਸਿਲਾ ਚੱਲਦਾ ਰਿਹਾ ਤੇ ਇਹਦੇ ਮੱਦੇਨਜ਼ਰ ਹੁਣ ਇਹਨਾਂ ਨੂੰ ਇਹ ਵੱਡਾ ਫੈਸਲਾ ਲੈਣਾ ਪੈ ਗਿਆ ਕਿ ਹੁਣ ਉੱਥੇ ਲਾਇਸੈਂਸ ਹੀ ਨਹੀਂ ਬਣਨਗੇ। ਤੇ ਕਿਉਂਕਿ ਆਪਾਂ ਹਮੇਸ਼ਾ ਤੋਂ ਕਹਿੰਦੇ ਆ ਰਹੇ ਹਾਂ ਕਿ ਟਰੰਪ ਪ੍ਰਸ਼ਾਸਨ ਕੁਛ ਨਾ ਕੁਛ ਇਦਾਂ ਦਾ ਵੱਡਾ ਕਰੇਗਾ, ਕਿਤੇ ਇਹ ਨਾ ਹੋਵੇ ਕਿ ਪੰਜਾਬੀਆਂ ਦੇ ਉੱਪਰ ਹੀ ਰੋਕ ਲੱਗ ਜਾਵੇ, ਪੰਜਾਬੀ ਟਰੱਕ ਚਲਾ ਹੀ ਨਹੀਂ ਸਕਦੇ, ਕਿਉਂਕਿ ਬਹੁਤ ਲੋਕਾਂ ਨੇ ਇੱਥੇ ਮਿਹਨਤਾਂ ਕੀਤੀਆਂ, ਲੋਕਾਂ ਨੇ ਆਪਣੀਆਂ ਉਮਰਾਂ ਗਾਲ ਦਿੱਤੀਆਂ ਇਸ ਟਰੱਕ ਲਾਈਨ ਦੇ ਵਿੱਚ। ਹੁਣ ਉਹਨਾਂ ਦੇ ਲਈ ਵੀ ਇੱਕ ਸੈਟਬੈਕ ਹੋਏਗੀ ਕਿ ਕੀ ਸਾਡੀਆਂ ਮਿਹਨਤਾਂ ਦਾ ਸਾਨੂੰ ਫਲ ਮਿਲਿਆ, ਕੀ ਅਸੀਂ ਚਾਹੁੰਦੇ ਸੀਗੇ ਸਾਡੇ ਲੋਕ ਇੱਥੇ ਆਣ, ਸਾਡੇ ਪੰਜਾਬੀ ਭਰਾ ਇੱਥੇ ਆਉਣ, ਇਮੀਗ੍ਰਾਂਟਸ ਇੱਥੇ ਆਵੇ ਤੇ ਤਰੱਕੀਆਂ ਕਰਨ, ਮਿਹਨਤ ਕਰੇ, ਪਰ ਹੁਣ ਬਹੁਤ ਲੋਕਾਂ ਦੇ ਰਸਤੇ ਬੰਦ ਹੋ ਗਏ ਆ, ਨਹੀਂ ਹੁਣ CDL licence ਬਣਨਗੇ। ਬਹੁਤ ਲੋਕਾਂ ਦੀ ਇਸ ਚੀਜ਼ ਦੇ ਉੱਪਰ ਘਾਟਾ ਵੱਜ ਚੁੱਕਿਆ ਤੇ ਹੁਣ ਬਹੁਤ ਲੋਕ ਜਿਹੜੇ ਇਸ ਟਾਈਮ ਦੇ ਉੱਪਰ ਹੈਗੇ ਉਹ ਦੁਵਿਧਾ ਦੇ ਵਿੱਚ ਪਏ ਹੋਏ ਆ ਕਿ ਕੀ ਕਰੀਏ ਕੀ ਨਾ ਕਰੀਏ, ਕਿਉਂਕਿ ਕੱਲ ਇੱਕ ਜਾਰਜੀਆ ਦੇ ਵਿੱਚ ਵੀ ਬਿੱਲ ਪੇਸ਼ ਹੋਣ ਲੱਗਾ ਕਿ ਜਿਹੜੇ ਆ non domicile CDL licence ਆਪਣੇ ਆਪ 5 ਸਾਲ ਬਾਅਦ ਐਕਸਪਾਇਰੀ ਹੋ ਜਾਣਗੇ। ਜਿਹੜੇ ਇਹਨੂੰ ਦੁਬਾਰਾ ਤੋਂ ਰੀਨਿਊ ਕਰੂੰਗਾ ਉਹਨੂੰ ਸਾਰੀ ਦੀ ਸਾਰੀ ਪੂਰੀ ਪ੍ਰਕਿਰਿਆ ਕਰਨੀ ਪੈਣੀ ਆ, ਕਿਸ ਤਰ੍ਹਾਂ ਉਹਨੇ ਸ਼ੁਰੂ ਦੇ ਵਿੱਚ ਬਣਾਇਆ ਸੀਗਾ, ਕਿਉਂਕਿ ਬਹੁਤ ਲੋਕਾਂ ਨੂੰ ਇਹ ਖਦਸ਼ੇ ਆ ਕਿ ਇਹਨਾਂ ਨੇ ਫੇਕ ਲਾਇਸੈਂਸ ਬਣਾਏ ਹੋਏ ਆ। ਇੱਕ ਹੋਰ ਇਹਨਾਂ ਨੇ ਟਿਪ ਲਾਈਨ ਪੇਸ਼ ਕੀਤੀ ਆ। ਇੱਕ ਇਹਨਾਂ ਨੇ ਟਿਪ ਲਾਈਨ ਇਦਾਂ ਦੀ ਬਣਾਈ ਆ ਕਿ ਜਿਹਦੇ ਉੱਪਰ ਆਪਾਂ ਕਿਸੇ ਵੀ ਕੰਪਨੀ ਦੇ ਖਿਲਾਫ ਆਪਾਂ ਕੰਪਲੇਂਟ ਕਰ ਸਕਦੇ ਆ, ਜਾਂ ਫਿਰ ਕੋਈ ਟਰੱਕ ਡਰਾਈਵਰ ਦੇ ਖਿਲਾਫ ਜਿਹਨੂੰ ਨਹੀਂ ਨੌਲੇਜ ਹੈਗੀ ਪੂਰੀ, ਤਾਂ ਉਹਦੇ ਬਾਰੇ ਵੀ ਕੰਪਲੇਂਟ ਕਰ ਸਕਦੇ ਆ। ਸੋ ਕਾਰਵਾਈਆਂ ਦਿਨ ਬ ਦਿਨ ਵੱਧਦੀਆਂ ਜਾ ਰਹੀਆਂ। ਹੁਣ ਇਸ ਟਾਈਮ ਦੇ ਉੱਪਰ ਕਹਿ ਸਕਦੇ ਆ ਕਿ ਜਿਹੜੇ ਭਰਾ ਆਪਣੇ 5-6 ਲੱਖ ਰੁਪਈਆ ਕਮਾਉਂਦੇ ਸੀਗੇ, ਵਧੀਆ ਆਪਣੀ ਇੱਥੇ ਘਰ-ਬਾਰ ਵਧੀਆ ਸੀ, ਗੱਡੀਆਂ ਵਧੀਆ ਰੱਖੀਆਂ ਸੀ ਔਰ ਪਿੱਛੇ ਉਹਨਾਂ ਦਾ ਪਰਿਵਾਰ ਵੀ ਸੁਖੀ ਸੀ, ਕਿਉਂਕਿ ਉਹ ਇੱਥੇ ਹੱਡ ਤੋੜ ਕੇ ਮਿਹਨਤਾਂ ਕਰਦੇ ਸੀਗੇ, ਟਰੱਕ ਡਰਾਈਵਿੰਗ ਕਰਦੇ ਸੀਗੇ, ਪਰ ਹੁਣ ਉਹਨਾਂ ਤੋਂ ਉਹ ਹੱਕ ਖੋਹ ਲਿਆ ਗਿਆ। ਬਹੁਤ ਭਰਾ ਘੱਟ ਇਦਾਂ ਦੇ ਜਿਹੜੇ ਗ੍ਰੀਨ ਕਾਰਡ ਜਾਂ ਸਿਟੀਜ਼ਨਸ਼ਿਪ ਆ, ਉਹ ਟਰੱਕ ਡਰਾਈਵਿੰਗ ਕਰਦੇ ਆ। ਮੋਸਟਲੀ ਇਹੀ ਭਰਾ ਸੀਗੇ ਜਿਹੜੇ ਹਲੇ ਨਵੇਂ ਨਵੇਂ 4-4, 5-5 ਸਾਲ ਹੋਏ ਇਹਨਾਂ ਨੂੰ ਇੱਥੇ ਐਂਟਰ ਹੋਇਆਂ ਨੂੰ, ਉਹੀ ਟਰੱਕ ਡਰਾਈਵਰ ਸੀਗੇ ਤੇ ਉਹਨਾਂ ਦੇ ਨਾਲ ਧੱਕਾ ਹੋ ਗਿਆ ਤੇ ਉਹਨਾਂ ਦੇ ਤੋਂ ਇਹ ਹੱਕ ਖੋਹ ਲਿਆ ਗਿਆ ਕਿ ਹੁਣ ਉਹ ਟਰੱਕ ਡਰਾਈਵਰ ਨਹੀਂ ਰਹਿਣਗੇ, ਨਾ ਉਹ ਚਲਾ ਸਕਣਗੇ। ਤੇ ਇਹਦੇ ਵਿੱਚ ਹੁਣ ਬਹੁਤ ਲੋਕਾਂ ਨੇ ਤੁਹਾਨੂੰ ਪਹਿਲਾਂ ਵੀ ਕਹਿਤਾ ਸੀ ਤੁਸੀਂ ਨਾ ਚਲਾਓ, ਤੇ ਹੁਣ ਆ ਪਿੱਛੇ ਜੇ ਫਿਰ ਐਕਸੀਡੈਂਟ ਹੋ ਕੇ ਹਟਿਆ 14 ਫਰਵਰੀ ਨੂੰ, ਜਿਹੜਾ ਕਿ ਉਹ ਆਪਣਾ ਅਨਡਾਕੂਮੈਂਟਡ ਸੀਗਾ, ਜਿਹਨੂੰ ਇਹ ਕਹਿੰਦੇ ਆ ਕਿ ਉਹਨੇ ਬਾਰਡਰ ਕ੍ਰਾਸ ਕਰਕੇ ਇੱਥੇ ਉਹਦੇ ਕੋਲ ਗ੍ਰੀਨ ਕਾਰਡ ਤੇ ਸਿਟੀਜ਼ਨਸ਼ਿਪ ਨਹੀਂ ਸੀਗੀ। ਸੋ ਇਹ ਲਗਾਤਾਰ ਹੁੰਦੇ ਰਹਿੰਦੇ ਆ, ਤਾਂ ਇਹਨਾਂ ਨੇ ਇਹ ਫੈਸਲਾ ਕਰਨਾ ਹੀ ਕਰਨਾ ਸੀਗਾ। ਕੈਲੀਫੋਰਨੀਆ ਤੁਹਾਡੇ ਲਈ ਖੜਦੀ ਸੀਗੀ, ਸਟੈਂਡ ਕਰਦੀ ਸੀਗੀ, ਪਰ ਹੁਣ ਇਹਨਾਂ ਨੇ ਕੈਲੀਫੋਰਨੀਆ ਦੇ ਉੱਪਰ ਵੀ ਸਕੰਜਾ ਕੱਸਿਆ ਹੋਇਆ। 200 ਮਿਲੀਅਨ ਡਾਲਰ ਉਹਦਾ ਰੋਕਿਆ ਹੋਇਆ ਇਹਨਾਂ ਨੇ ਕਿ ਉਹਨੂੰ ਫੰਡ ਹਲੇ ਦੇਣੇ ਨਹੀਂ ਅਸੀਂ, ਕਿਉਂਕਿ ਉਹ ਲਾਇਸੈਂਸ ਇਦਾਂ ਦੇ ਪ੍ਰੋਵਾਈਡ ਕਰਾਉਂਦੀ ਆ। ਤੇ ਹੁਣ ਕੰਪਨੀਆਂ ਤੇ ਸਕੂਲਾਂ ਦੇ ਉੱਪਰ ਵੀ ਕਾਰਵਾਈ ਬਹੁਤ ਜਲਦ ਹੋਣ ਜਾ ਰਹੀ ਆ। ਤੇ ਇਹਦੇ ਬਾਰੇ ਹੁਣ ਤੁਹਾਡਾ ਕੀ ਕਹਿਣਾ, ਕੀ ਤੁਹਾਡੀ ਸੋਚ ਆ, ਕੀ ਆਉਣ ਵਾਲੇ ਦਿਨਾਂ 'ਚ ਟਰੱਕ ਇੰਡਸਟਰੀ ਦਾ ਹਾਲਾਤ ਜਾਂ ਫਿਊਚਰ ਕੀ ਹੋਵੇਗਾ, ਕਿਸ ਤਰ੍ਹਾਂ ਛੋਟੇ ਜਿਹੜੇ ਕਾਰੋਬਾਰੀ ਆ ਵਿਚਾਰਿਆਂ ਕੋਲ ਦੋ ਜਾਂ ਤਿੰਨ ਤਿੰਨ ਟਰੱਕ ਆ, ਉਹਨਾਂ ਦਾ ਕੀ ਹੋਵੇਗਾ, ਔਰ ਜਿਨ੍ਹਾਂ ਨੇ ਟਰੱਕ ਇੰਡਸਟਰੀ ਦੇ ਨਾਲ ਜੁੜ ਕੇ ਆਪਣੇ ਖਰਚੇ ਵਧਾਏ ਹੋਏ ਆ, ਜ਼ਿਆਦਾ ਵੱਡੀਆਂ ਗੱਡੀਆਂ, ਘਰ, ਪਿੱਛੇ ਘਰ ਦੇ ਖਰਚੇ, ਇੰਡੀਆ ਦੇ ਵਿੱਚ ਫਿਊਚਰ ਘਰਦਿਆਂ ਦਾ, ਉਹਨਾਂ ਨਾਲ ਕੀ ਹੋਵੇਗਾ, ਸਾਰਾ ਕੁਝ ਤੁਸੀਂ ਆਪਣਾ ਐਕਸਪੀਰੀਅੰਸ ਤੇ ਆਪਣੀ ਰਾਏ ਇਹਦੇ ਬਾਰੇ ਜ਼ਰੂਰ ਦਿਓ, ਕੀ ਹੈ ਕੀ ਨਹੀਂ, ਜੋ ਹੋ ਰਿਹਾ ਬਿਲਕੁਲ ਸਹੀ ਹੋ ਰਿਹਾ ਜਾਂ ਗਲਤ ਹੋ ਰਿਹਾ, ਇਹਦੇ ਬਾਰੇ ਵੀ ਜ਼ਰੂਰ ਦੱਸਿਓ। ਔਰ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਇਨਸਾਨ ਤੱਕ ਇਹ ਪਹੁੰਚ ਸਕੇ, ਤਾਂ ਕਿ ਉਹ ਆਪਣਾ ਫੈਸਲਾ ਲੈ ਸਕੇ ਤੇ ਉਹਨੂੰ ਪਤਾ ਲੱਗ ਸਕੇ ਕਿ ਅੱਜ ਇਸ ਟਾਈਮ ਦੇ ਉੱਪਰ ਕਿਹੜਾ ਲਾਅ ਚੱਲ ਰਿਹਾ ਟਰੱਕ ਇੰਡਸਟਰੀ ਦੇ ਵਿੱਚ ਟਰੱਕ ਡਰਾਈਵਰਾਂ ਦੇ ਲਈ। ਬਾਕੀ ਚੈਨਲ ਤੁਸੀਂ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸੋ ਪਲੀਜ਼ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਨੂੰ ਹਰ ਇੱਕ ਨਵੀਂ ਤੋਂ ਨਵੀਂ ਅਪਡੇਟ ਸਭ ਤੋਂ ਪਹਿਲਾਂ ਮਿਲ ਸਕੇ। Thank you.